ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ। ਤੁਹਾਨੂੰ ਦੱਸ ਦੇ ਕਿ ਹੜ੍ਹਾਂ ਤੋਂ ਬਾਅਦ ਅੱਜ ਜਿੱਥੇ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਕੂਲ ਖੁੱਲ੍ਹੇ ਹਨ, ਉੱਥੇ ਹੀ ਅੱਜ ਸਰਹੱਦੀ ਖੇਤਰ ਦੇ ਪਿੰਡ ਮਗਰਮੂਦੀਆਂ 'ਚ ਸਕੂਲ ਦਾ ਜਾਇਜ਼ਾ ਲਿਆ ਗਿਆ ਤਾਂ ਸਕੂਲ ਦੇ ਪ੍ਰਿੰਸੀਪਲ ਸ਼ਸ਼ੀ ਕੁਮਾਰ ਅਤੇ ਸਟਾਫ ਮੈਂਬਰ ਦਿਲਬਾਗ ਕੁੰਡਲ ਹੋਰਾਂ ਦਾ ਕਹਿਣਾ ਸੀ ਕਿ ਵਧੇਰੇ ਸਕੂਲਾਂ ਅੰਦਰ ਪਾਣੀ ਦੀ ਮਾਰ ਹੇਠਾਂ ਆਉਣ ਕਰਕੇ ਸਾਰਾ ਰਿਕਾਰਡ ਅਤੇ ਹੋਰ ਸਕੂਲ ਦੇ ਸਮਾਨ ਦੀ ਖਸਤਾ ਹਾਲਤ ਬਣੀ ਹੋਈ ਹੈ। ਉੱਥੇ ਹੀ ਜੇਕਰ ਸਾਫ਼ ਸਫਾਈ ਦੀ ਗੱਲ ਕੀਤੀ ਜਾਵੇ ਤਾਂ ਸਾਫ਼ ਸਫਾਈ ਪੱਖੋਂ ਵੀ ਸਕੂਲ ਕਾਫੀ ਜ਼ਿਆਦਾ ਖਸਤਾ ਹਾਲਤ ਵਿੱਚ ਹਨ, ਜਿਸ ਕਾਰਨ ਆਉਣ ਵਾਲੇ 5 ਤੋਂ 7 ਦਿਨਾਂ ਅੰਦਰ ਸਕੂਲ ਵਿੱਚ ਬੱਚਿਆਂ ਦਾ ਆਉਣਾ ਸੰਭਵ ਨਹੀਂ ਹੈ, ਕਿਉਂਕਿ ਸਕੂਲਾਂ ਦੀ ਹਾਲਤ ਇੰਨੀ ਜ਼ਿਆਦਾ ਮਾੜੀ ਹੈ ਕਿ ਸਕੂਲਾਂ ਵਿੱਚ ਥਾਂ ਥਾਂ ਤੇ ਪਾਣੀ ਖੜ੍ਹਾ ਹੈ ਅਤੇ ਕਈ ਸਕੂਲਾਂ ਦੇ ਵਿੱਚ ਤਾਂ ਅੱਜ ਵੀ ਪਾਣੀ ਖੜ੍ਹਾ ਹੈ, ਜਿਸ ਨੂੰ ਲੈ ਕੇ ਸਕੂਲ ਸਟਾਫ ਵੱਲੋਂ ਸਾਫ਼ ਕੀਤਾ ਜਾ ਰਿਹਾ ਹੈ। ਆਪਣੇ ਕੋਲੋਂ ਪੈਸੇ ਖਰਚ ਕੇ ਸਕੂਲ ਦੀਆਂ ਸਫਾਈਆਂ ਜਿਹੜੀਆਂ ਨੇ ਕਰਵਾਈਆਂ ਜਾ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਮਿੱਟੀ ਤੇ ਰੱਬ ਜੰਮਣ ਦੇ ਨਾਲ ਕਈ ਪ੍ਰਕਾਰ ਦੇ ਕੀੜੇ ਤੇ ਕਈ ਪ੍ਰਕਾਰ ਦੀ ਜਿਹੜੀਆਂ ਨੇ ਇੱਥੋਂ ਬਦਬੂ ਜਿਹੜੀ ਹੈ ਆਉਣੀ ਸ਼ੁਰੂ ਹੋ ਗਈ ਹੈ, ਜਿਹਦੇ ਕਰਕੇ ਇੱਥੋਂ ਬਿਮਾਰੀਆਂ ਫੈਲਣ ਦਾ ਵੀ ਖਦਸ਼ਾ ਹੋ ਸਕਦਾ ਆ ਤੇ ਇਸੇ ਲਈ ਫਿਲਹਾਲ 2-4 ਦਿਨ ਅਸੀਂ ਲਗਾਤਾਰ ਸਕੂਲ ਤੋਂ ਸਫਾਈ ਕਰਾਉਣ ਤੋਂ ਬਾਅਦ ਹੀ ਸਕੂਲ ਲਗਾਵਾਂਗੇ ਤਾਂ ਕਿ ਕਿਸੇ ਵੀ ਬੱਚੇ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋ ਸਕੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਸਕੂਲਾਂ ਦੇ ਵਿੱਚ ਜਿਹੜਾ ਰਾਹ ਆ ਜਾਂ ਸਕੂਲਾਂ ਦੇ ਵਿੱਚ ਅਜੇ ਵੀ ਕਈਆਂ ਥਾਵਾਂ ਤੇ ਪਾਣੀ ਖੜ੍ਹਾ ਆ ਤੇ ਇਸ ਪਾਣੀ ਦੇ ਵਿੱਚ ਮੱਛਰ, ਕੀੜੇ ਮਕੌੜੇ ਤੇ ਕਈ ਹੋਰ ਤਰ੍ਹਾਂ ਦੀਆਂ ਜਿਹੜੀਆਂ ਬਦਬੂਦਾਰ ਜਿਹੜੇ ਕੀੜੇ ਨੇ ਉਹ ਪੈਦਾ ਹੋ ਰਹੇ ਨੇ, ਜਿਨ੍ਹਾਂ ਕਰਕੇ ਕਾਫੀ ਜ਼ਿਆਦਾ ਸਮੈਲ ਬਣੀ ਹੋਈ ਹੈ ਤੇ ਸਕੂਲ ਦਾ ਅਜੇ ਜਿਹੜਾ ਆ ਉਹ ਰਾਹ ਵੀ ਸਹੀ ਨਹੀਂ ਹੈ। ਸਕੂਲ ਚੰਗੀ ਤਰ੍ਹਾਂ ਸਾਫ਼ ਸਫਾਈ ਕਰਾ ਕੇ ਤੇ ਸਕੂਲਾਂ ਨੂੰ ਫਿਰ ਖੋਲ੍ਹਿਆ ਜਾਵੇਗਾ। ਫਿਲਹਾਲ 5 ਤੋਂ 7 ਦਿਨ ਜਿਹੜੇ ਆ ਇੱਥੇ ਸਫਾਈ ਦੇ ਲੱਗ ਜਾਣੇ ਨੇ ਤਾਂ ਕਿ ਸਕੂਲ ਨੂੰ ਚੰਗੀ ਤਰ੍ਹਾਂ ਸੰਭਵ ਤਰੀਕੇ ਦੇ ਨਾਲ ਸਾਫ਼ ਕਰਵਾਇਆ ਜਾਵੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi. ਤੁਸੀਂ ਆਪਣੇ ਏਰੀਏ ਦੇ ਸਕੂਲ ਬਾਰੇ ਕਮੈਂਟ ਜ਼ਰੂਰ ਕਰਿਓ ਕਿ ਤੁਹਾਡੇ ਪਿੰਡ ਦੇ ਸਕੂਲ ਦਾ ਕੀ ਹਾਲ ਚਾਲ ਹੈ। ਧੰਨਵਾਦ।
ਆਪਣਾ ਨਾਮ ਲੈ ਕੇ।
ਮੈਂ Shafi Kumar, Principal, Government Senior Secondary School Magarmudian, district Gurdaspur ਹੈ। ਇਹ ਬਾਰਡਰ ਬੈਲਟ ਦੇ ਵਿੱਚ ਸਕੂਲ ਹੈ ਜੀ। ਰਾਵੀ ਦੇ ਕ੍ਰੋ ਫਲਾਈ ਦੇ ਵਿੱਚ ਤਾਂ 6 ਕਿਲੋਮੀਟਰ ਹੈ, ਉਸ ਤੋਂ 10 ਕੁ ਕਿਲੋਮੀਟਰ ਦੂਰ ਹੈ। ਰਾਵੀ ਦੇ ਵਿੱਚ ਜ਼ਿਆਦਾ ਪਾਣੀ ਆਉਣ ਕਰਕੇ ਉਹਦਾ ਮਾਰ ਜਿਹੜੀ ਹੈ ਇੱਥੋਂ ਤੱਕ ਵੀ ਪਈ ਹੈ। ਇਸ ਸਕੂਲ ਦੇ ਵਿੱਚ ਵੀ 3-3 ਫੁੱਟ ਤੱਕ ਪਾਣੀ ਸੀਗਾ ਸਾਰੀ ਬਿਲਡਿੰਗ ਦੇ ਵਿੱਚ, ਕੋਈ ਵੀ ਕਮਰਾ ਸਾਡਾ ਬਚਿਆ ਨਹੀਂ ਸੀਗਾ। ਸੋ ਸਾਨੂੰ ਜਿਹੜੀ ਹੜ੍ਹਾਂ ਦੀ ਮਾਰ ਕਾਫੀ ਝੱਲਣੀ ਪਈ ਹੈ। ਸਕੂਲ ਦੇ ਵਿੱਚ ਅਲਮਾਰੀਆਂ ਦੇ ਹੇਠਲੇ ਖਾਨਿਆਂ ਦੇ ਵਿੱਚ ਜਿਹੜਾ ਰਿਕਾਰਡ ਸੀਗਾ ਉਹ ਵੀ ਡੈਮੇਜ ਹੋ ਗਿਆ, ਫਰਨੀਚਰ ਵੀ ਲੱਕੜ ਦਾ ਡੈਮੇਜ ਹੋ ਗਿਆ। ਸੋ ਅੰਦਰ ਮਿੱਟੀ ਮਿੱਟੀ ਜਿਹੜੀ ਹੈ ਉਹ ਚਲੇ ਗਈ ਹੈ। ਹੋਰ ਸਮੈਲ ਵਗੈਰਾ, ਕੀੜੇ ਮਕੌੜੇ ਉਹ ਵੀ ਸਕੂਲ ਦੇ ਵਿੱਚ ਐਂਟਰ ਹੋ ਗਏ ਨੇ। ਸੋ ਥੋੜਾ ਜਿਹਾ ਪਾਣੀ ਘਟਣ ਕਰਕੇ ਇਸ ਵੇਲੇ ਜਿਹੜੀ ਬਾਅਦ ਵਿੱਚ ਬਾਰਿਸ਼ ਪਈ ਹੈ, ਉਹਦੇ ਕਰਕੇ ਫਿਰ ਪਾਣੀ ਜਮ੍ਹਾਂ ਹੋ ਗਿਆ ਹੈ ਪਾਰਕਾਂ ਦੇ ਵਿੱਚ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸਫਾਈ ਮੁਹਿੰਮ ਜਿਹੜੀ ਹੈ ਉਹ ਚਲਾਈ ਹੋਈ ਹੈ ਪੰਜਾਬ ਸਰਕਾਰ ਦੇ ਹੁਕਮਾਂ ਦੇ ਅਨੁਸਾਰ। ਸੋ ਉਹਦੇ ਵਿੱਚ ਹੀ ਆਪਣੇ ਫੋਰਥ ਕਲਾਸ ਜਿਹੜੇ ਨੇ, ਸਾਡਾ ਸਟਾਫ ਜਿਹੜਾ ਉਹ ਨਾਲ ਪੂਰੀ ਮਦਦ ਕਰ ਰਿਹਾ ਹੈ। ਉਹਦੇ ਵਿੱਚ ਫਰਨੈਲ ਵਗੈਰਾ ਛਿੜਕਾਅ ਕੀਤਾ ਜਾ ਰਿਹਾ ਹੈ, ਮੱਛਰ ਮਾਰਨ ਵਾਲੀਆਂ ਦਵਾਈਆਂ ਦੀ ਸਪਰੇਅ ਪੰਪ ਜਿਹੜੇ ਉਹ ਉਹਦੇ ਨਾਲ ਕੀਤੇ ਜਾ ਰਹੇ ਨੇ। ਸੋ ਬਾਕੀ ਸਫਾਈ, ਕਿਉਂਕਿ ਕੈਂਪਸ ਕਾਫੀ ਵੱਡਾ ਹੈ, ਇਸ ਕਰਕੇ ਸਫਾਈ ਨੂੰ ਵੀ ਅਜੇ 2-3 ਦਿਨ ਸਾਡੇ ਜਿਹੜੇ ਉਹ ਲੱਗਣੇ ਨੇ। ਹਾਲਾਂਕਿ ਅਸੀਂ ਪਿਛਲੇ 4 ਦਿਨ ਤੋਂ ਸ਼ੁਰੂ ਹੋ ਗਏ ਅਸੀਂ ਪਹਿਲਾਂ ਹੀ ਹੈ ਕਿ 8 ਤਰੀਕ ਨੂੰ ਸਕੂਲ ਖੁੱਲ੍ਹ ਜਾਣੇ ਨੇ ਔਰ 4 ਦਿਨ ਤੋਂ ਅਸੀਂ ਲੱਗੇ ਹੋਏ ਹਾਂ ਆਲਰੇਡੀ ਛੁੱਟੀਆਂ ਦੇ ਦੌਰਾਨ ਵੀ, ਬਟ ਫਿਰ ਵੀ ਹਜੇ ਵੀ ਸਾਡੇ ਕੰਮ ਜਿਹੜਾ ਉਹ ਕਾਬੂ ਦੇ ਵਿੱਚ ਨਹੀਂ ਆ ਰਿਹਾ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਸਕੂਲ ਨੂੰ ਨਾਰਮਲ ਹਾਲਾਤਾਂ ਦੇ ਵਿੱਚ ਲਿਆ ਕੇ ਵਿਦਿਆਰਥੀਆਂ ਦੀ ਪੜ੍ਹਾਈ ਜਿਹੜੀ ਉਹ ਸ਼ੁਰੂ ਕੀਤੀ ਜਾ ਸਕੇ ਜੀ। ਧੰਨਵਾਦ।
Thank you. ਮੇਰਾ ਨਾਮ ਦਿਲਬਾਗ ਕੁੰਡਲ ਆ, ਮੈਂ ਲੈਕਚਰਰ ਪੰਜਾਬੀ ਹੈ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਗਰਮੂਦੀਆਂ ਵਿਖੇ ਗੁਰਦਾਸਪੁਰ ਤੋਂ ਮੈਂ ਬੋਲ ਰਿਹਾ। ਤੇ ਹਾਲਾਤ ਇੱਥੇ ਸਕੂਲ ਦੇ ਕਾਫੀ ਮਾੜੇ ਨੇ, ਕਿਉਂਕਿ ਇਹ ਬਿਲਕੁਲ ਬਾਰਡਰ ਦੇ ਲਾਗੇ ਇਲਾਕਾ, ਰਾਵੀ ਦੀ ਮਾਰ ਇੱਥੇ ਪਈ ਹੈ ਤੇ ਸਾਰਾ ਪਾਣੀ ਜਿਹੜਾ ਲਗਭਗ 3-3, 4-4 ਫੁੱਟ ਜਿਹੜਾ ਪਾਣੀ ਸਕੂਲ ਚ ਐਂਟਰ ਕਰ ਗਿਆ ਸੀ। ਅਜੇ ਪ੍ਰਿੰਸੀਪਲ ਸਾਹਿਬ ਨੇ, ਸਟਾਫ ਮੈਂਬਰਾਂ ਨੇ ਬੜੀ ਐਫਰਟ ਕੀਤੀ ਹੈ ਕਿ ਸਭ ਟਾਈਲਾਂ ਲੱਗੀਆਂ ਨੇ। ਇਹ ਛੰਭ ਇਲਾਕਾ ਹੁੰਦੇ ਹੋਏ ਕਿ ਬੱਚੇ ਤਿਲਕਣ ਨਾ, ਪੂਰੀ ਟਾਈਲ ਲੱਗੀ ਹੈ, ਟਾਈਲਾਂ ਤੇ ਵੀ ਪਾਣੀ 3-3, 4-4 ਫੁੱਟ ਚੜ ਗਿਆ ਸੀ ਤੇ ਕਮਰੇ 'ਚ ਤੇ ਕਾਫੀ ਮਾੜਾ ਹਾਲ ਹੈ। ਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਛੇਤੀ ਛੇਤੀ ਸਫਾਈ ਹੋ ਸਕੇ ਤੇ ਆਪਣੇ ਵੱਲੋਂ ਸਟਾਫ ਮੈਂਬਰ ਲੱਗਾ, ਨਾਲ ਪੀਅਨ ਲੱਗੇ ਨੇ, ਹੋਰ ਬਾਹਰੋਂ ਅਸੀਂ ਲੇਬਰ ਦੇ ਬੰਦੇ ਲਿਆ ਕੇ ਸਫਾਈ ਕਰਵਾ ਰਹੇ ਹਾਂ ਤਾਂ ਕਿ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਨਾ ਹੋਵੇ। ਤੇ ਇੱਕ ਦੋ ਦਿਨ ਲੱਗਣਗੇ ਤਾਂ ਕਿ ਜੇ ਬੱਚੇ ਜਿਹੜੇ ਉਹ ਆਮ ਵਾਂਗ ਜਿਹੜਾ ਉਹ ਹਾਲਾਤ ਜਿਹੜੇ ਹੋ ਜਾਣ। ਤੇ ਸਾਡੀ ਕੋਸ਼ਿਸ਼ ਇਹੋ ਆ ਕਿ ਜਲਦੀ ਜਲਦੀ ਸਫਾਈ ਹੋਵੇ ਤੇ ਬੱਚੇ ਜਿਹੜੇ ਸਕੂਲ ਪਹੁੰਚ ਸਕਣ।